ਆਪਣੇ ਨਾਲ ਆ ਤੇ ਬਾਕੀ ਸਾਰੀ ਸੰਗਤ ਆ। ਤੇ ਹੁਣ ਆਪਾਂ ਆਹ ਬਾਈ ਦੇ ਪਿੰਡ ਜਾਣਾ, ਠੀਕ ਆ? ਤੇ ਬਾਈ ਦੇ ਪਿੰਡ ਜਾ ਕੇ ਆਪਾਂ ਉੱਥੇ ਦੇਖਦੇ ਆਂ ਬਈ ਕੀ ਸੇਵਾ ਕਰਦੇ। ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ। ਤੇ ਆਪਣੇ ਨਾਲ ਵੱਧ ਤੋਂ ਵੱਧ ਜੁੜੀ ਚਲੋ। ਤੇ ਪਾ ਕੇ ਇੱਧਰ ਮਤਲਬ ਘੱਟ ਪਾਣੀ ਆਇਆ ਪਾਣੀ, ਤੇ ਆਪਾਂ ਇੱਧਰ ਲਿਆ ਕੇ ਦੇਖਦੇ ਹਾਂ ਵੀ ਇਹਨਾਂ ਨੂੰ ਕੀ ਚਾਹੀਦਾ, ਤੇ ਕਣਕ ਚਾਹੀਦੀ ਤਾਂ ਕਣਕ, ਠੀਕ ਆ। ਚੱਲਦੇ ਹਾਂ ਆਪਾਂ ਗਾਹਾਂ। ਚੱਲ ਬਈ ਗਾਹਾਂ ਆਪਾਂ ਹੁਣ ਦੇਖਦੇ ਹਾਂ। ਇਹ ਬਾਈ ਕਹਿੰਦਾ, ਇਹ ਬਾਈ ਨੇ ਆਪਾਂ ਨੂੰ ਐਂ ਦੱਸਣਾ ਵੀ ਜਿਹਦੇ ਕੋਲ ਵਾਹਣ ਆਪਾਂ ਉਹਦੇ ਕੋਲ ਕਣਕ ਦੇ ਦੋ ਦੋ ਗੱਟੇ ਸਿੱਟੀ ਆ ਸਰਦਾ ਮੁਤਾਬਕ, ਠੀਕ ਆ। ਤੇ ਬਸ ਜੇ ਜਦੋਂ ਆਪਣਾ ਸਾਰਾ ਰਾਸ਼ਨ ਸਮਾਪਤ ਹੋ ਗਿਆ ਤੇ ਆਪਾਂ ਸਿੱਧਾ ਅਜਨਾਲੇ ਨੂੰ ਚਾਲੇ ਪਾ ਦਾਂਗੇ।